ਕਾਰਪੋਰੇਸ਼ਨ ਕਮਿਸ਼ਨਰ, ਇਹਨਾਂ ਨੂੰ ਪਬਲਿਕ ਵੱਲੋਂ ਕਾਫੀ ਜਿਹੜੀਆਂ ਹੈਗੀਆਂ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਬਾਜ਼ਾਰ ਦੇ ਵਿੱਚ ਟ੍ਰੈਫਿਕ ਦੀ ਜਿਹੜੀ ਕਾਫੀ ਸਮੱਸਿਆ ਆ ਰਹੀ ਹੈ। ਉਸੇ ਸੰਬੰਧ ਦੇ ਵਿੱਚ ਉਹਨਾਂ ਦੀਆਂ ਹਦਾਇਤਾਂ ਤੇ ਮੈਂ ਤੇ ਸੰਜੀਵ ਤਿਵਾੜੀ ਜੀ, ਜੁਆਇੰਟ ਕਮਿਸ਼ਨਰ ਸਾਹਿਬ, ਇਹ ਤੇ ਪੀਸੀਆਰ ਦੀ ਫੋਰਸ ਤੇ ਟ੍ਰੈਫਿਕ ਦੀ ਫੋਰਸ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਇਹ ਮੁਹਿੰਮ ਚਲਾਈ ਆ। ਤੇ ਇਹਨਾਂ ਦਾ ਜਿਹੜਾ ਹੈਗਾ ਆ, ਦੁਕਾਨਦਾਰਾਂ ਨੇ ਜਿਹੜਾ ਆਪਣਾ ਸਮਾਨ ਰੱਖਿਆ ਹੋਇਆ ਸੀਗਾ, ਕਾਫੀ ਅੱਗੇ ਤੱਕ ਜਿਹੜਾ ਹੈਗਾ ਆ ਸਮਾਨ ਰੱਖ ਕੇ ਤੇ ਜਿਹੜੀ ਸੜਕ ਘੇਰੀ ਹੋਈ ਸੀਗੀ, ਉਹਨੂੰ ਅਸੀਂ ਖਾਲੀ ਕਰਾਇਆ ਆ ਤੇ ਇਹਨਾਂ ਦਾ ਜਿਹੜਾ ਸਮਾਨ ਜਿਹੜਾ ਆ ਉਹ ਕਬਜ਼ੇ 'ਚ ਲਿਆ ਆ। ਇਹ ਅਸੀਂ ਜਿਹੜੀ ਹੈਗੀ ਕਾਰਵਾਈ ਰੋਜ਼ਾਨਾ ਹੀ ਤਕਰੀਬਨ ਇੱਕ ਦੋ ਦਿਨ ਛੱਡ ਕੇ ਇਹ ਲਗਾਤਾਰ ਸਾਡੀ ਜਾਰੀ ਰਹੂਗੀ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੁਕਾਨਦਾਰਾਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈਗੀ ਆ ਰਲ ਮਿਲ ਕੇ ਦੂਰ ਕਰੀਏ ਤੇ ਆਪਣਾ ਆਪਣਾ ਸਮਾਨ ਜਿਹੜਾ ਦੁਕਾਨਦਾਰ ਹੈਗੇ ਆ, ਜਿਨ੍ਹਾਂ ਨੇ ਸਮਾਨ ਰੱਖਿਆ ਹੋਇਆ ਆ, ਤੇ ਉਹ ਸਮਾਨ ਜਿਹੜਾ ਆਪਣੀ ਦੁਕਾਨ ਦੇ ਅੰਦਰ ਰੱਖਣ ਤੇ ਜਿਹੜੇ ਟ੍ਰੈਫਿਕ ਆ, ਜਿਹੜੇ ਪਬਲਿਕ ਹੈਗੀ ਆ, ਉਹ ਆਪਣੇ ਜਿਹੜੇ ਵਹੀਕਲ ਹੈਗੇ ਆ ਤਰੀਕੇ ਨਾਲ ਸਾਈਡ ਤੇ ਜਿਹੜਾ ਹੈਗਾ ਲਾ ਕੇ ਆਪਣੀ ਸ਼ਾਪਿੰਗ ਕਰਿਆ ਕਰਨ।
ਅਕਸਰ ਸਰ ਦੇਖਿਆ ਗਿਆ ਕਿ ਤਹਿ ਬਾਜ਼ਾਰੀ ਦਾ ਜਦੋਂ ਇਹ ਚੱਲਦਾ ਆ ਡੰਡਾ ਤੁਹਾਡਾ, ਉਸ ਅਗਲੇ ਦਿਨ ਤੋਂ ਬਾਅਦ ਹੀ ਦੁਬਾਰਾ ਫੇਰ ਬਾਹਰ ਉਹ ਉਹੀ ਸਥਿਤੀ ਫੇਰ ਬਣ ਜਾਂਦੀ ਹੈ।
ਇਹਨਾਂ ਨੂੰ ਬਾਰ-ਬਾਰ ਅਸੀਂ ਜਿਹੜੇ ਹੈਗੇ ਦੁਕਾਨਦਾਰਾਂ ਨੂੰ ਹਦਾਇਤਾਂ ਕਰਦੇ ਹੈਗੇ ਆ, ਅਸੀਂ ਜਿਹੜੇ ਹੈਗੇ ਆ ਇਹਨਾਂ ਨੂੰ ਸਮੇਂ-ਸਮੇਂ ਤੇ ਹਦਾਇਤਾਂ ਕਰਦੇ ਰਹਿੰਦੇ ਆ, ਪਰ ਕਈ ਵਾਰੀ ਜਿਹੜਾ ਹੈਗਾ ਆ ਇਹ ਸਮਾਨ ਜਿਹੜਾ ਹੈਗਾ ਬਾਹਰ ਰੱਖ ਦਿੰਦੇ ਆ ਤੇ ਸਾਡੀ ਵੀ ਜਿਹੜੀ ਮੁਹਿੰਮ ਲਗਾਤਾਰ ਚੱਲਦੀ ਰਹਿੰਦੀ ਹੈਗੀ ਆ, ਅੱਗੇ ਵੀ ਜਿਹੜੀ ਲਗਾਤਾਰ ਚੱਲਦੀ ਰਹੂਗੀ।
ਟ੍ਰੈਫਿਕ ਦੀ ਸਮੱਸਿਆ ਜਿਹੜੀ ਆ, ਉਹ ਈ ਰਿਕਸ਼ਾ ਨੂੰ ਲੈ ਕੇ ਵੀ ਇੱਥੇ ਬਹੁਤ ਆਪਾਂ ਦੇਖੀ ਆ ਕਿ ਖਾਲੀ ਈ ਰਿਕਸ਼ਾ ਵੀ ਇੱਧਰ ਨੂੰ ਆ ਜਾਂਦੇ ਆ। ਹੁਣ ਆਪਾਂ ਵੀ ਦੇਖਿਆ ਹੋਣਾ ਕਿ ਸਕੂਲੀ ਬੱਸਾਂ ਜਿਹੜੀਆਂ ਸੀਗੀਆਂ, ਉਹ ਵੀ ਇਸ ਬਾਜ਼ਾਰ ਤੋਂ ਨਿਕਲਦੀਆਂ ਆ, ਉਹਦੇ ਨਾਲ ਵੀ ਬਹੁਤ ਇਹਦਾ ਕੰਮ ਹੁੰਦਾ ਆ।
ਅਸੀਂ ਜਿਹੜਾ ਹੈਗਾ ਆ ਟ੍ਰੈਫਿਕ ਦੀ ਸਮੱਸਿਆ ਨੂੰ ਠੀਕ ਕਰਨ ਲਈ ਵਨ ਵੇ ਕੀਤਾ ਹੋਇਆ। ਜਿਹੜਾ ਟ੍ਰੈਫਿਕ ਆ ਵਨ ਵੇ, ਕਮਾਲਪੁਰ ਵਾਲੀ ਸਾਈਡ ਤੋਂ ਜਿਹੜੀਆਂ ਹੈਗੀਆਂ ਉਹ ਬੱਸਾਂ ਕਾਰਾਂ ਜਿਹੜੀਆਂ ਹੈਗੀਆਂ ਜਾ ਸਕਦੀਆਂ ਘੰਟਾ ਘਰ ਹੋ ਕੇ ਕੋਟੂ ਜਿਹੜਾ ਮੋੜ ਹੈਗਾ ਆ ਉਧਰ ਨੂੰ, ਤੇ ਜਿਹੜਾ ਕੋਟੂ ਮੋੜ ਵਾਲਾ ਪਾਸਾ ਜਿਹੜਾ ਹੈਗਾ ਆ ਉਧਰਲੇ ਪਾਸੋਂ ਜਿਹੜੀ ਆ ਹੈਵੀ ਮਤਲਬ ਜਿਹੜੇ ਕਾਰ ਹੈਗੀ ਆ ਜਾਂ ਬੱਸਾਂ ਆ ਉਹ ਇਧਰੋਂ ਬੰਦ ਕੀਤੀਆਂ ਹੋਈਆਂ ਆ। ਜਿਹੜੀ ਸਕੂਲ ਦੀ ਬੱਸਾਂ ਆ ਉਹ ਵੀ ਅਸੀਂ ਜਿਹੜੀਆਂ ਵਨ ਵੇ ਕੀਤੀਆਂ ਹੋਈਆਂ, ਸਾਰਾ ਕਮਾਲਪੁਰ ਤੋਂ ਜਿਹੜੀਆਂ ਬੱਸ ਆਪਣੇ ਘੰਟਾ ਘਰ ਵੱਲ ਨੂੰ ਜਾਂਦੀਆਂ।
ਹਟਾ ਰਹੇ ਆ।
ਇਹ ਬਹੁਤ ਦੇਰ ਦਾ ਸਾਡਾ ਜਿਹੜਾ ਸੀਗਾ ਸ਼ਿਕਾਇਤਾਂ ਦਾ, ਜਿੱਦਾਂ ਡੀਐਸਪੀ ਸਾਹਿਬ ਨੇ ਦੱਸਿਆ ਹੈਗਾ ਕਿ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਇਹ ਸ਼ਿਕਾਇਤਾਂ ਆਉਂਦੀਆਂ ਸੀ ਔਰ ਵੱਖ-ਵੱਖ ਅਖਬਾਰਾਂ 'ਚ ਵੀ ਤੁਹਾਡੇ ਸਾਰਿਆਂ ਮਾਧਿਅਮ ਰਾਹੀਂ ਆ ਰਹੀਆਂ ਸੀ। ਲੋਕਾਂ ਨੂੰ ਅਸੀਂ ਅਵੇਅਰ ਵੀ ਕਰਦੇ ਰਹੇ ਹਾਂ ਕਿ ਤਿਉਹਾਰਾਂ ਦੇ ਦਿਨ ਆ, ਅਸੀਂ ਸਖਤੀ ਨਹੀਂ ਕਰਨਾ ਚਾਹੁੰਦੇ, ਪਰੰਤੂ ਦੇਖਣ ਵਿੱਚ ਆਇਆ ਹੈ ਕਿ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਲ- ਦੁਕਾਨਦਾਰਾਂ ਵੱਲੋਂ ਸਮਾਨ ਬਾਹਰ ਵਧਾ ਕੇ ਰੱਖਿਆ ਜਾਂਦਾ। ਤੇ ਫਿਰ ਅੱਜ ਸਾਡੇ ਨਾਲ ਪੂਰਾ ਪੁਲਿਸ ਪ੍ਰਸ਼ਾਸਨ, ਟ੍ਰੈਫਿਕ ਇੰਚਾਰਜ ਸਾਰੇ ਸਾਡੇ ਜਿਹੜੇ ਹੈਗੇ ਆ ਉਹ ਨਾਲ ਆਏ ਹੈਗੇ ਆ। ਸਾਡੀ ਟੀਮ ਨੇ ਨਾਲ ਇਹ ਐਕਸ਼ਨ ਕੀਤਾ ਹੈਗਾ। ਤੁਸੀਂ ਦੇਖ ਸਕਦੇ ਆ ਕਿ ਦੋ ਤਿੰਨ ਟਰਾਲੀਆਂ ਅਸੀਂ ਭਰ ਲਈਆਂ ਸਮਾਨ ਦੀਆਂ। ਮੈਂ ਤੁਹਾਡੇ ਮਾਧਿਅਮ ਰਾਹੀਂ ਫੇਰ ਅਪੀਲ ਲੋਕਾਂ ਨੂੰ ਕਰਨਾ ਚਾਹਾਂਗੇ ਕਿ ਸਾਡਾ ਸਖਤੀ ਕਰਨ ਦਾ ਕੋਈ ਮੋਟਿਵ ਨਹੀਂ ਹੈਗਾ। ਕਿਸੇ ਦਾ ਸਮਾਨ ਖਰਾਬ ਹੋਵੇ ਅਸੀਂ ਬਿਲਕੁਲ ਨਹੀਂ ਚਾਹੁੰਦੇ। ਆਪਣੀ ਆਪਣੀ ਮਰਿਆਦਾ ਦੇ ਵਿੱਚ ਆਪਣੀ ਆਪਣੀਆਂ ਦੁਕਾਨਾਂ ਦੇ ਅੰਦਰ ਸਮਾਨ ਰੱਖਣ। ਔਰ ਅਗਲਾ ਸਾਡਾ ਜਿਹੜਾ ਮਿਸ਼ਨ ਹੈਗਾ, ਜਿੱਥੇ ਰੋਜ਼ਾਨਾ ਇੱਧਰ ਵੀ ਚੱਲੇਗਾ, ਅਗਲਾ ਸਾਡਾ ਟਾਰਗੇਟ ਜਿਹੜਾ ਹੈਗਾ ਬੱਸ ਸਟੈਂਡ ਔਰ ਬੱਸੀ ਖਵਾਜੂ ਮਾਰਕੀਟ ਹੈਗੀ, ਜਿੱਥੇ ਕਿ ਬਹੁਤ ਜ਼ਿਆਦਾ ਅਤੀਕਰਮਣ ਹੋ ਚੁੱਕਾ ਆ। ਤੋ ਅੱਜ ਦੀ ਸ਼ਾਇਦ ਉਹ ਵੀਡੀਓ ਦੇਖ ਕੇ ਹੀ ਅਵੇਅਰ ਹੋ ਜਾਣ ਤੇ ਸਾਨੂੰ ਸਖਤੀ ਨਾ ਕਰਨੀ ਪਵੇ। ਔਰ ਇਹ ਜਿਹੜਾ ਐਕਸ਼ਨ ਹੈਗਾ ਸਾਡਾ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ ਲਗਾਤਾਰ ਚੱਲੂਗਾ। ਔਰ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਅਸੀਂ ਫੇਰ ਅਪੀਲ ਕਰਾਂਗੇ ਕਿ ਪਲੀਜ਼ ਰੱਬ ਦੇ ਵਾਸਤੇ ਆਪਣੇ ਸ਼ਹਿਰ ਨੂੰ ਸੋਹਣਾ ਬਣਾਉਣ ਲਈ, ਟ੍ਰੈਫਿਕ ਨਿਰਵਿਘਨ ਚੱਲਣ ਲਈ ਇਹਨੂੰ ਆਪਾਂ ਬਾਹਰ ਨਾ ਰੱਖੀਏ। Thank you.
ਜਿਹੜੀਆਂ ਰੇਹੜੀਆਂ ਲੱਗੀਆਂ ਆਮ ਤੌਰ ਤੇ ਰੇਹੜੀਆਂ ਬਹੁਤ ਵਧਾ ਕੇ ਅੱਗੇ ਉੱਤੋਂ ਰੇਹੜੀ ਜਿਹੜੀ ਉਹ ਚੱਲਣੀ ਚਾਹੀਦੀ ਹੈ, ਪਰ ਉਹ ਇੱਕ ਜਗ੍ਹਾ ਹੀ।
ਰੇਹੜੀਆਂ ਦਾ ਜਿਹੜਾ ਹੈਗਾ, ਜਿਹੜਾ ਸਾਡੇ ਕੋਲ ਸਟਰੀਟ ਵੈਂਡਿੰਗ ਦੇ ਵਿੱਚ ਰਜਿਸਟਰ ਹੋਇਆ ਹੋਊਗਾ, ਉਸ ਤੋਂ ਇਲਾਵਾ ਅਸੀਂ ਉਹਨਾਂ ਦੇ ਖਿਲਾਫ ਵੀ ਹੁਣ ਸਾਰਿਆਂ ਦੇ ਕਾਰਵਾਈ ਕਰਾਂਗੇ।